ਸੰਨ 1993 ਦੇ ਵਿੱਚ ਦੋ ਸਿੱਖ ਨੌਜਵਾਨਾਂ ਨੂੰ ਘਰੋਂ ਲਿਜਾ ਕੇ ਉਹਨਾਂ ਦਾ fake encounter ਕੀਤਾ ਗਿਆ। ਹਾਲਾਂਕਿ ਮਾਮਲਾ ਪੁਰਾਣਾ ਸੀ, ਪਰ ਸੀਬੀਆਈ ਅਦਾਲਤ ਮੋਹਾਲੀ ਨੇ ਆਖਰਕਾਰ ਦੋ ਸਾਬਕਾ ਪੁਲਿਸ ਵਾਲਿਆਂ ਨੂੰ ਇਸ ਦੇ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਹੈ। ਇਸ ਤੇ ਕੀ ਕੁਝ ਕਹਿਣਾ ਹੈ ਸਿੱਖ ਨੌਜਵਾਨਾਂ ਦੇ ਪਰਿਵਾਰਾਂ ਦਾ, ਤੁਸੀਂ ਵੀ ਸੁਣੋ।
ਮੇਰਾ ਨਾਮ ਮਹਿੰਦਰ ਕੌਰ।
ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤੇ ਸਜ਼ਾ ਚਾਹੀਦੀ ਸੀ ਮੈਨੂੰ ਮਿਲਣੀ ਜੀ।
ਜਿਹੜੇ
ਜਿਹੜੇ ਦੋਸ਼ੀ ਹੋ ਗਏ ਆ, ਕਸ਼ਮੀਰਾ ਸਿੰਘ ਆਰਡਰ ਉਹਨੇ ਦਿੱਤੇ ਸੀ, ਉਹ ਬਰੀ ਹੋ ਗਏ ਆ, ਉਹਨਾਂ ਨੂੰ ਸਜ਼ਾ ਸੀ ਜੀ?
ਤੁਹਾਨੂੰ ਯਾਦ ਘਰੇ ਕੌਣ ਕੌਣ ਆਇਆ ਸੀ ਜਦੋਂ ਉਸ ਟਾਈਮ ਚੱਕਣ ਆਏ ਸੀ?
ਹਾਂਜੀ।
ਘਰੋਂ ਚੱਕੇ ਸੀ ਇਹ?
ਘਰੋਂ ਚੱਕਿਆ ਸੀ ਜੀ। ਹਾਂ, ਮੇਰੇ ਹਸਬੰਡ ਸੀ। ਚਾਰ ਬੱਚੇ ਸੀ ਮੇਰੇ, ਬੜੀ ਮੁਸ਼ਕਲ ਨਾਲ ਪਾਲੇ ਆ ਜੀ ਮੈਂ, ਤੇ ਬੜੀ ਮੁਸ਼ਕਲ ਕੱਟੀ ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਜਿਹੜੇ ਸਿੰਘਾਂ ਨੇ ਮਾਰੇ ਉਹਨਾਂ ਨੂੰ ਪੈਸਾ ਵੀ ਮਿਲ ਗਿਆ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਵੀ ਮਿਲ ਗਈਆਂ, ਤੇ ਜਿਹੜੇ ਪੁਲਿਸ ਨੇ ਮਾਰੇ ਉਹਨਾਂ ਨੂੰ ਕੁਝ ਵੀ ਨਹੀਂ, ਉਹ ਰੁਲਦੇ ਫਿਰਦੇ ਅਜੇ ਤੱਕ।
ਨਜਾਇਜ਼ ਮਾਰੇ ਨੇ?
ਨਜਾਇਜ਼ ਮਾਰੇ ਗਏ ਆ।
ਜਿਹਨਾਂ ਨੂੰ ਦੋਸ਼ੀ ਕਰਾਰ
ਨਜਾਇਜ਼ ਮਾਰ
ਨਜਾਇਜ਼।
ਦਿੱਤਾ, ਕੀ ਤੁਸੀਂ ਸਜ਼ਾ ਦੀ ਮੰਗ ਕਰਦੇ ਹੋ?
ਮੈਨੂੰ ਮੌਤ ਸਜ਼ਾ ਚਾਹੀਦੀ ਹੈ ਜੀ।
ਮੇਰਾ ਰਾਜਵੀਰ ਨਾਂ ਹੈ ਜੀ, ਮੇਰੀ 5 ਸਾਲ ਦੀ ਉਮਰ ਸੀ, ਸਨ of Sukhwant Singh. ਮੈਂ ਸਭ ਤੋਂ ਛੋਟਾ ਹਾਂ ਜੀ। ਮੇਰੇ ਦੋ ਸਿਸਟਰ ਨੇ, ਇੱਕ ਬ੍ਰਦਰ ਸੀ, ਉਹ ਵੱਡੇ ਨੇ। ਤੇ ਵੀ ਸੀਤਾਰਾਮ ਚੱਕਣ ਆਇਆ ਸੀ। ਮੈਂ ਤਾਂ ਛੋਟਾ ਸੀ, ਬਾਅਦ ਚ ਦਾਦਾ ਜੀ ਦੱਸਦੇ ਸੀ, ਮੰਮੀ ਹੁਣੀ ਦੱਸਦੇ ਹੁੰਦੇ ਸੀ, ਪਰ ਮੈਨੂੰ ਥੋੜੀ ਥੋੜੀ ਸੰਭਾਲ ਆ ਵੀ ਜਦੋਂ ਇਹ ਚੱਕਣ ਆਏ ਸੀ, ਮੈਨੂੰ ਸਵੇਰੇ ਗੋਦੀ ਚੱਕਿਆ ਹੋਇਆ ਸੀ, ਮੈਨੂੰ ਚੱਕਿਆ ਹੋਇਆ ਸੀ 5 ਵਜੇ। ਮੇਰਾ ਬਹੁਤ ਜ਼ਿਆਦਾ ਉਹ ਪਿਆਰ ਸੀ, ਜਾਂ ਲਾ ਲਓ ਮੈਂ ਜਿੱਦ ਜ਼ਿਆਦੀ ਕਰਦਾ ਹੋਊਂਗਾ, ਮੈਂ ਨਾਲ ਰਹਿੰਦਾ ਸੀ।
ਅੱਛਾ, ਬਹੁਤ ਸਾਰੇ ਘੱਟ ਹੋਏ ਨੇ ਜਿਹੜੇ ਸ਼ਾਦੀ ਵਾਲੇ ਜਿਹੜੇ ਆਮ ਤੌਰ ਤੇ ਨੌਜਵਾਨ ਸੀ ਜਿਹੜੇ ਅਨਮੈਰਿਡ ਸੀਗੇ।
ਹਾਂਜੀ।
ਪਹਿਲੀ ਵਾਰ ਮਤਲਬ ਇੱਕ ਦੋ ਕੇਸ ਰਿਲੇਟਡ ਆਇਆ।
ਹਾਂਜੀ। ਇਹ ਸੀਤਾਰਾਮ ਦੱਸਿਆ ਐਡਵੋਕੇਟ ਸਾਹਿਬ ਨੇ ਵੀ ਉਹੀ ਸੀਤਾਰਾਮ ਸੀ ਜਿਹਨੇ ਉੱਥੋਂ ਪੱਟੀ ਦੇ ਵਿੱਚੋਂ ਹਸਪਤਾਲ ਚੋਂ ਬੰਦਾ ਚੱਕ ਕੇ ਦੁਬਾਰਾ ਮਾਰਿਆ ਸੀ। ਤੇ ਇਹਨੂੰ ਹੋਣੀ ਚਾਹੀਦੀ ਸਜ਼ਾ, ਬਾਕੀਆਂ ਨੂੰ ਵੀ ਹੋਣੀ ਚਾਹੀਦੀ ਸੀ ਜਿਨ੍ਹਾਂ ਨੇ।
ਰਾਜਵੀਰ ਜੀ, ਤੁਸੀਂ ਪੁਲਿਸ ਚੋਂ, ਪੁਲਿਸ ਇਹੋ ਜਿਹੇ ਕੰਮ ਕਰਦੀ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਪੁਲਿਸ ਨੌਕਰੀ ਕਰ ਰਹੇ ਹੋ।
ਦੇਖੋ, ਮੈਂ 2000 ਬਹੁਤ ਲੇਟ ਭਰਤੀ ਹੋਇਆ ਹੈ ਨਾ, ਹੁਣ ਕੋਈ ਇਦਾਂ ਦੀ ਗੱਲ ਹੈ ਨਹੀਂ ਆ। ਉਹ ਸਮਾਂ ਹੀ ਇਦਾਂ ਦਾ ਲਾ ਲਓ ਸਮਾਂ ਸੀ, ਨਜਾਇਜ਼ ਚੁੱਕ ਕੇ ਮਾਰੇ ਗਏ ਸੀ। ਦੇਖੋ, ਸਾਰੀ ਪੁਲਿਸ ਮਾੜੀ ਵੀ ਨਹੀਂ ਹੁੰਦੀ ਜੀ। ਦੇਖੋ, ਉਹਨਾਂ ਦੇ ਵਿੱਚੋਂ ਸੀਤਾਰਾਮ ਮਾੜਾ ਸੀ ਨਾ ਜੀ, ਸੀਤਾਰਾਮ ਨੂੰ ਸਜ਼ਾ ਹੋਈ। ਅੱਜ ਉਹਦਾ ਪਰਿਵਾਰ ਰੋਂਦਾ, ਉਹਦਾ ਪਰਿਵਾਰ ਅੱਜ ਰੋਂਦਾ, ਅਸੀਂ 30 ਸਾਲ ਰੋਏ ਹਾਂ ਜੀ, ਅਸੀਂ ਰੋਏ ਹਾਂ ਇੱਥੇ। ਮੈਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਜੀ, ਮੈਂ ਗੁਰੂ ਆਸਰਾ ਟਰਸਟ 'ਚ ਪੜ੍ਹਿਆ, ਨਿੱਕਾ ਜਿਹਾ ਹੁੰਦਾ ਹੈ ਨਾ ਜੀ, ਕਿੱਦਾਂ ਅੱਗੇ ਦੀ ਅੱਗੇ ਬਾਹਰ ਆਪਦੀ ਮਿਹਨਤ ਕਰੀ ਆ। ਪਰ ਇਹ ਜੇ ਇਹ ਸਾਰੀਆਂ ਚੀਜ਼ਾਂ ਨਾ ਹੋਈਆਂ ਹੁੰਦੀਆਂ, ਅਸੀਂ ਵੀ ਚੰਗੇ ਸਕੂਲਾਂ 'ਚ ਪੜ੍ਹਦੇ, ਚੰਗੀਆਂ ਨੌਕਰੀਆਂ ਲੈਂਦੇ, ਚੰਗਾ ਭਵਿੱਖ ਹੁੰਦਾ ਜੀ।
ਨਹੀਂ, ਬਾਹਰ।
ਕਹਿਣਾ ਸਰ ਕੁਝ ਕਹਿਣਾ, ਕਹਿਣਾ ਕੁਝ ਨਹੀਂ, ਆਪ ਥੋੜੀ ਕਹਿਣਾ ਕੁਛ।
ਸਰ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕੁਛ ਨਹੀਂ ਕਹਿਣਾ, I am innocent. ਅੱਤਵਾਦ ਵੇਲੇ ਜੋ ਸੀਗਾ ਤੁਹਾਨੂੰ ਵੀ ਪਤਾ ਸਾਰਿਆਂ ਨੂੰ, ਕੋਈ ਬੰਦਾ ਉਸ ਵੇਲੇ ਤੁਹਾਨੂੰ ਪਤਾ ਵੀ ਕਿੱਦਾਂ ਸੀ। ਹੈਂ, ਥਾਣਿਆਂ ਦੇ ਮੁਕਾਬਲੇ ਹੁੰਦੇ ਹੁੰਦੀ ਫਾਇਰਿੰਗ।
ਬਾਕੀ ਬਰੀ ਹੋਏ, ਤੁਸੀਂ ਰਹਿ ਗਏ।
ਹੈਂ?
ਬਾਕੀ ਬਰੀ ਹੋ ਗਏ, ਤੁਹਾਨੂੰ ਕਿਉਂ ਕਨਵਿਕਟ ਕੀਤਾ ਜੱਜ ਸਾਹਿਬ ਨੇ?
ਉਹ ਮੈਂ ਐਸਐਚਓ ਸੀਗਾ ਜੀ ਉੱਥੇ।
ਕਿੱਥੇ?
ਐਸਐਚਓ ਪੱਟੀ ਸੀਗਾ ਜੀ।
ਮਤਲਬ ਜਿਹੜੇ ਨਿਚਲੇ ਸਤਰ ਦੇ ਅਧਿਕਾਰੀ ਸੀਗੇ, ਉਹ ਮਤਲਬ ਉਹਨਾਂ ਤੇ ਗਾਜ ਗਿਰ ਗਈ ਹੈ, ਇਹ ਕਿਤੇ ਕਿਤੇ ਇਹ ਕਹਿ ਸਕਦੇ ਹੋ ਤੁਸੀਂ?
ਭਾਈ, 1993 ਦੀ ਗੱਲ ਆ।
ਠੀਕ।
ਚਲੋ।
ਬਾਸ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ 1993 ਦਾ ਜਿਹੜਾ ਫੈਸਲਾ ਹੈ?
ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹਾਂਗਾ ਜੀ, ਇਹ ਇੱਕ FIR ਦਰਜ ਹੋਈ ਸੀਗੀ ਜੀ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਤੇ ਇਸ ਕੇਸ ਦੇ ਵਿੱਚ ਐਕਚੁਅਲ ਹੋਇਆ ਕਿ ਅਸੀਂ ਦੋ ਜਿਹੜੇ ਡਿਸੀਜ਼ਡ ਪਰਸਨ ਸੀਗੇ, ਉਹਨਾਂ ਦਾ ਮੁਕਾਬਲਾ ਦਿਖਾਇਆ ਗਿਆ ਸੀਗਾ ਜੀ। ਇਹ ਮੁਕਾਬਲਾ ਜਿਹੜਾ ਦਿਖਾਇਆ ਗਿਆ ਸੀਗਾ, 1993 ਦੇ ਵਿੱਚ ਦਿਖਾਇਆ ਗਿਆ ਸੀ। ਫਿਰ FIR lodge ਹੁੰਦੀ ਹੈ। ਉਸ ਤੋਂ ਬਾਅਦ 1995 ਦੇ ਵਿੱਚ ਬਾਈ ਸੁਪਰੀਮ ਕੋਰਟ ਆਰਡਰਸ ਇਹ ਟਰਾਂਸਫਰ ਕਰ ਦਿੱਤਾ ਜਾਂਦਾ ਜੀ ਕੇਸ CBI ਨੂੰ। CBI ਨੂੰ 1995 ਦੇ ਵਿੱਚ ਕੇਸ ਟਰਾਂਸਫਰ ਕਰਨ ਤੋਂ ਬਾਅਦ 1997 ਦੇ ਵਿੱਚ ਇਹਦਾ ਟ੍ਰਾਇਲ ਚੱਲਦਾ ਹੈ ਜੀ। ਮੈਂ ਇਸ ਕੇਸ ਦੇ ਵਿੱਚ DSP ਜਿਹੜੇ ਉਸ ਟਾਈਮ ਦੇ ਸੀਗੇ, ਕਸ਼ਮੀਰਾ ਸਿੰਘ ਗਿੱਲ, ਉਹਨਾਂ ਨੂੰ ਰਿਪਰੈਜ਼ੈਂਟ ਕੀਤਾ ਜੀ। ਤੇ ਉਹ ਹੁਣ ਮੌਜੂਦਾ ਰਿਟਾਇਰਡ AIG ਸੀਗੇ, ਪ੍ਰੋਵੀਜ਼ਨਲ IPS ਸੀਗੇ ਜੀ। ਤੇ ਮੈਂ ਇਹਦੇ ਵਿੱਚ ਇਹ ਦੱਸਣਾ ਚਾਹੁੰਦਾ ਜੀ, ਜਿਹੜਾ ਸਾਡਾ ਜਿੰਨਾ ਕੁ ਰੋਲ CBI ਨੇ ਦਿਖਾਇਆ ਹੈ, ਪ੍ਰੋਸੀਕਿਊਸ਼ਨ ਨੇ ਇਹ ਚੀਜ਼ ਦਿਖਾਈ ਸੀ ਕਿ ਜਿਹੜਾ ਇਹ ਮੁਕਾਬਲਾ ਹੋਇਆ ਸੀ, ਇਹ ਝੂਠਾ ਮੁਕਾਬਲਾ ਸੀਗਾ। ਸੈਕੰਡਲੀ, ਇਹਦੇ ਵਿੱਚ ਸਾਡਾ ਰੋਲ ਇੰਨਾ ਕੁ ਦਿਖਾਇਆ ਗਿਆ ਹੈ ਕਿ ਜਿਹੜਾ ਵੀ ਇਹ ਮੁਕਾਬਲਾ ਹੋਇਆ ਸੀਗਾ, ਉਹ under supervision of then DSP Kashmira Singh Gill ਦੇ ਅੰਡਰ ਹੋਇਆ ਸੀਗਾ। ਬਟ ਡਿਊਰਿੰਗ ਟਰਾਇਲ ਇਹ ਚੀਜ਼ CBI ਜਾਂ ਪ੍ਰੋਸੀਕਿਊਸ਼ਨ ਕਹਿ ਲਓ, ਇਹ ਚੀਜ਼ ਪ੍ਰੂਵ ਕਰਨ ਦੇ ਨਹੀਂ ਪ੍ਰੂਵ ਹੋਇਆ ਗਾ ਉਹਨਾਂ ਤੋਂ। ਤੇ ਇਸ ਕਰਕੇ ਅੱਜ ਸਾਨੂੰ ਐਕੁਇਟਲ ਮਿਲੀ ਹੈ ਤੇ ਜੱਜ ਸਾਹਿਬ ਨੇ ਅੱਜ ਸਾਨੂੰ ਬਰੀ ਕੀਤਾ। ਇਹਦੇ ਵਿੱਚ ਟੋਟਲ ਜਿਹੜੇ 11 ਮੁਲਜ਼ਮ ਸੀਗੇ ਜੀ, 11 ਚੋਂ 4 ਦੀ ਡੈਥ ਹੋ ਚੁੱਕੀ ਸੀ ਤੇ 7 ਮੁਲਜ਼ਮਾਂ ਦੇ ਉੱਤੇ ਟਰਾਇਲ ਚਲਾਇਆ ਗਿਆ ਸੀਗਾ। ਸੱਤਾਂ ਵਿੱਚੋਂ ਮੈਂ ਜਿਹੜਾ ਇੱਕ ਨੂੰ ਰਿਪਰੈਜ਼ੈਂਟ ਕੀਤਾ ਸੀਗਾ। ਅੱਜ ਉਹਨਾਂ ਨੇ ਦੋ ਜਿਹੜੇ ਹੈਗੇ ਆ ਅਕਿਊਜ਼ਡ, ਉਹਨਾਂ ਨੂੰ ਸਜ਼ਾ ਸੁਣਾਈ ਹੈ ਤੇ ਉਹਨਾਂ ਦੀ 6 ਤਰੀਕ ਰੱਖੀ ਹੈ ਕੁਆਂਟਮ ਲਈ। ਤੇ ਜਿਨ੍ਹਾਂ ਅਕਿਊਜ਼ਡ ਨੂੰ ਮੈਂ ਰਿਪਰੈਜ਼ੈਂਟ ਕਰ ਰਿਹਾ ਸੀਗਾ, ਕਸ਼ਮੀਰ ਸਿੰਘ ਗਿੱਲ ਨੂੰ, ਉਹਨਾਂ ਨੂੰ ਇਹਨਾਂ ਨੇ ਅੱਜ ਐਕੁਇਟ ਕੀਤਾ ਜੀ।
ਜਿਨ੍ਹਾਂ ਦਾ ਮੁਕਾਬਲਾ ਬਣਾਇਆ ਗਿਆ ਸੀ, ਉਹਨਾਂ ਦੇ ਨਾਮ ਕੀ ਔਰ ਕਿੱਥੋਂ ਦੇ ਰਹਿਣ ਵਾਲੇ?
ਦੇਖੋ ਜੀ, ਦੋ ਪਰਸਨ ਸੀਗੇ ਜੀ ਜਿਨ੍ਹਾਂ ਦਾ ਮੁਕਾਬਲਾ ਬਣਾਇਆ ਗਿਆ ਸੀਗਾ। ਇੱਕ ਸੀਗੇ ਗੁਰਦੇਵ ਸਿੰਘ ਤੇ ਦੂਜਾ ਸੁਖਵੰਤ ਸਿੰਘ ਸੀਗਾ ਤੇ ਇਹ ਜ਼ਿਲ੍ਹਾ ਪੱਟੀ ਦੇ ਹੀ ਸੀਗੇ ਜੀ ਤੇ FIR ਵੀ ਉੱਥੇ ਹੀ ਲੌਜ ਹੋਈ ਸੀਗੀ। ਤਾਂ ਉਸ ਤੋਂ ਬਾਅਦ ਜਦੋਂ ਸੁਪਰੀਮ ਕੋਰਟ ਨੇ ਟ੍ਰਾਂਸਫਰ ਕੀਤਾ CBI ਦੇ ਅੰਡਰ, ਤਾਂ ਉਸ ਤੋਂ ਬਾਅਦ ਇਹ ਇੱਥੇ ਟ੍ਰਾਇਲ ਮੋਹਾਲੀ ਕੋਰਟ ਦੇ ਵਿੱਚ ਚੱਲਿਆ ਜੀ।